ਮਰੀਸ ਨੇ ਜਾਜੀ ਹੈਗੇ ਨੇ ਇਹਨਾਂ ਦੇ ਘਰ ਦੇ ਵਿੱਚ ਇਹਨਾਂ ਨੇ ਡਰਾਈਵਰ ਰੱਖਿਆ ਸੀਗਾ ਇਹ ਮੁੰਡੇ ਨੂੰ ਸੁਖਪ੍ਰੀਤ ਨੂੰ ਔਰ ਇਹਨੂੰ ਹਫਤਾ ਖ ਹੋਇਆ ਸੀਗਾ ਕੰਮ ਕਰਦੇ ਨੂੰ ਇੱਕ ਦਿਨ ਇਹ ਸਾਰੇ ਜਿਹੜੇ ਸੀਗੇ ਬਾਹਰ ਗਏ ਹੋਏ ਸੀਗੇ ਕੰਮਕਾਰ ਦੇ ਵਿੱਚ ਇਹਨੂੰ ਪਤਾ ਸੀਗਾ ਕਿ ਇਹਨਾਂ ਦੇ ਘਰ ਦੇ ਵਿੱਚ ਚਾਬੀਆਂ ਜਿਹੜੀਆਂ ਹੈਗੀਆਂ ਕਿਸੇ ਜਗ੍ਹਾ ਦੇ ਉੱਤੇ ਰੱਖੀਆਂ ਹੁੰਦੀਆਂ ਨੇ ਉਹਦੇ ਉੱਤੋਂ ਇਹਨਾਂ ਨੇ ਚਾਬੀਆਂ ਲਾ ਕੇ ਤੇ ਇਹਨਾਂ ਦੇ ਘਰ ਜਿਹੜੀ ਆ ਸੋਨੇ ਦੀਆਂ ਜਿਹੜੀਆਂ 6 ਜਿਹੜੀਆਂ ਸੀਗੀਆਂ ਸੋਨੇ ਦੀਆਂ ਚੂੜੀਆਂ 70000 ਰੁਪਿਆ ਇੱਕ ਟੁੱਟਿਆ ਹੋਇਆ ਬ੍ਰੇਸਲੈਟ ਸੋਨੇ ਦਾ ਸੀਗਾ ਔਰ ਇੱਕ ਆਰਟੀਫੀਸ਼ੀਅਲ ਕੜਾ ਸੀਗਾ ਉਹ ਜਿਹੜਾ ਸੀਗਾ ਇਹਨੇ ਚੋਰੀ ਕਰ ਲਿਆ ਦੁਰਾਨੇ ਤਫਤੀਸ਼ ਜਿਹੜੀ ਹੈਗੀ ਆ ਸਾਡੇ ਐਸ ਐਚਓ ਸਿਵਲ ਲਾਈਨ ਨੇ ਔਰ ਏਸੀਪੀ ਸਾਹੂ ਨੇ ਬਹੁਤ ਵਧੀਆ ਬੇਨਤ ਕਰਕੇ ਇਹਨਾਂ ਨੂੰ ਜਿਹੜਾ ਹੈਗਾ ਇਮੀਡੀਏਟਲੀ ਰਾਉਂਡ ਅਪ ਕਰਕੇ ਔਰ ਇਹਦੇ ਵਿੱਚੋਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਚੋਰੀ ਹੋਈਆਂ ਸੀਗੀਆਂ ਉਹ ਬਰਾਮਦ ਕਰ ਲੀਆਂ ਨੇ ਔਰ ਇਹਦੇ ਨਾਲ ਜਿਹੜਾ ਇਹਦੇ ਮੋਟਰਸਾਈਕਲ ਜਿਹੜਾ ਨੇ ਪਿੰਚਟਿੰਗ ਨਾਲ ਵਸਿਆ ਸੀਗਾ ਵਾਰਦਾਤ ਦੇ ਵਿੱਚ ਉਹ ਵੀ ਜਿਹੜਾ ਹੈਗਾ ਫੜ ਲਿਆ ਹੈਗਾ ਜੀ ਕਿਨੇ ਸਾਲ ਤੋਂ ਡਰਾਈਵ ਕਰ ਰਹੇ ਹੋ ਤੁਸੀਂ ਨਹੀਂ ਇਹਨਾਂ ਕੋ 7 ਦਿਨ ਪਹਿਲਾਂ ਹੀ ਲੱਗਾ ਯਾ ਇੱਕ ਤੋਂ ਪਹਿਲਾਂ ਹੀ ਕਰਦਾ ਸੀ ਇਸ ਤੋਂ ਪਹਿਲਾਂ ਦੇ ਬਸ ਉਦਾਂ ਹੀ ਗੱਡੀ-ਗੁੱਡੀ ਚਲਾਉਂਦਾ ਰਿਹਾ ਟੋਟਲ ਗਿਆਨਾ ਭਾ ਕੇ ਕਿੰਨੀ ਰਿਕਵਰੀ ਹੋਈ ਹੈ ਇਹ ਟੋਟਲ ਜਿਹੜੀ ਹੈਗੀ ਆ 85 ਗ੍ਰਾਮਸ ਆਫ ਜਿਹੜੀ ਹੈਗੀ ਆ ਸੋਨੇ ਦੀ ਹੈਗੀ ਆ ਤੇ ਨਾਲ ਜਿਹੜਾ ਹੈਗਾ 70000 ਰੁਪਏ ਹੈ ਜੀ ਨਮਸਕਾਰ ਰਿਹਾ ਹੈ ਇੱਕ ਅਸੀਂ 80 ਨੰਬਰ ਬੁਖਦਮਾ ਜਿਹੜਾ 13524 ਨੂੰ ਦਰਜ ਕੀਤਾ ਸੀਗਾ 380 454 ਦੇ ਦਿਨ ਤੇ ਇਹਦੇ ਤੋਂ ਬਾਅਦ ਜਿਹੜਾ ਹੈਗਾ ਵਾਧਾ ਜੁਰਮ ਜਿਹੜਾ ਹੈਗਾ 411 ਦਾ ਹੋਇਆ ਸੀਗਾ ਇਹਦੇ ਵਿੱਚ ਅਸੀਂ ਸੁਖਪ੍ਰੀਤ ਸਿੰਘ ਪੁੱਤਰ ਰਜੀਤ ਸਿੰਘ ਕਾਲੇਵਾਲ ਦਾ ਥਾਣਾ ਘਰਿੰਡੇ ਦਾ ਜਿਹੜਾ ਗ੍ਰਿਫਤਾਰ ਕੀਤਾ ਹੈਗਾ ਔਰ ਇਹਦੀ ਥੋੜੀ ਜਿਹੀ ਮੈਂ ਕੇਸ ਦੀ ਮੈਂ ਹਿਸਟਰੀ ਦੱਸਦਾ ਇਹਦਾ ਵਿੱਚ ਇਸ ਤਰ੍ਹਾਂ ਸੀਗਾ ਕਿ ਜਿਹੜੇ ਆਪਣੇ ਮਨੀਸ਼ ਨੇ ਜਾਜੀ ਹੈਗੇ ਨੇ ਇਹਨਾਂ ਦੇ ਘਰ ਦੇ ਵਿੱਚ ਇਹਨਾਂ ਨੇ ਡਰਾਈਵਰ ਰੱਖਿਆ ਸੀਗਾ ਇਹ ਮੁੰਡੇ ਨੂੰ ਸੁਖਪ੍ਰੀਤ ਨੂੰ ਔਰ ਇਹਨੂੰ ਹਫਤਾ ਖ ਹੋਇਆ ਸੀਗਾ ਕੰਮ ਕਰਦੇ ਨੂੰ ਇੱਕ ਦਿਨ ਇਹ ਸਾਰੇ ਜਿਹੜੇ ਸੀਗੇ ਬਾਹਰ ਗਏ ਹੋਏ ਸੀਗੇ ਕੰਮਕਾਰ ਦੇ ਵਿੱਚ ਇਹਨੂੰ ਪਤਾ ਸੀਗਾ ਕਿ ਇਹਨਾਂ ਦੇ ਘਰ ਦੇ ਵਿੱਚ ਚਾਬੀਆਂ ਜਿਹੜੀਆਂ ਹੈਗੀਆਂ ਕਿਸੇ ਜਗ੍ਹਾ ਦੇ ਉੱਤੇ ਰੱਖੀਆਂ ਹੁੰਦੀਆਂ ਨੇ ਉਹਦੇ ਉੱਤੋਂ ਇਹਨਾਂ ਨੇ ਚਾਬੀਆਂ ਲਾ ਕੇ ਤੇ ਇਹਨਾਂ ਦੇ ਘਰ ਜਿਹੜੀ ਆ ਸੋਨੇ ਦੀਆਂ ਜਿਹੜੀਆਂ 6 ਜਿਹੜੀਆਂ ਸੀਗੀਆਂ ਸੋਨੇ ਦੀਆਂ ਚੂੜੀਆਂ 70000 ਰੁਪਿਆ ਇੱਕ ਟੁੱਟਿਆ ਹੋਇਆ ਬ੍ਰੈਸਲੇਟ ਸੋਨੇ ਦਾ ਸੀਗਾ ਔਰ ਇੱਕ ਆਰਟੀਫੀਸ਼ੀਅਲ ਕੜਾ ਸੀਗਾ ਉਹ ਜਿਹੜਾ ਸੀਗਾ ਇਹਨੇ ਚੋਰੀ ਕਰ ਲਿਆ ਦੌਰਾਨੇ ਤਫਤੀਸ਼ ਜਿਹੜੀ ਹੈਗੀ ਆ ਸਾਡੇ ਐਸ ਐਚਓ ਸਿਵਲ ਲਾਈਨ ਨੇ ਔਰ ਏਸੀਪੀ ਸਾਹਿਬ ਨੇ ਬਹੁਤ ਵਧੀਆ ਮਿਹਨਤ ਕਰਕੇ ਇਹਨਾਂ ਨੂੰ ਜਿਹੜਾ ਹੈਗਾ ਇਮੀਡੀਏਟਲੀ ਰਾਉਂਡ ਅਪ ਕਰਕੇ ਔਰ ਇਹਦੇ ਵਿੱਚੋਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਚੋਰੀ ਹੋਈਆਂ ਸੀਗੀਆਂ ਉਹ ਬਰਾਮਦ ਕਰ ਲੀਆਂ ਨੇ ਔਰ ਇਹਦੇ ਨਾਲ ਜਿਹੜਾ ਇਹਦੇ ਮੋਟਰਸਾਈਕਲ ਜਿਹੜਾ ਨੇ ਪਲੇਟਿੰਗ ਨਾਲ ਵਰਤਿਆ ਸੀਗਾ ਵਾਰਦਾਦ ਦੇ ਵਿੱਚ ਉਹ ਵੀ ਜਿਹੜਾ ਹੈਗਾ ਫੜ ਲਿਆ ਹੈਗਾ ਜੀ ਇਹ ਸਰ ਕਿੰਨੇ ਸਾਲ ਤੋਂ ਡਰਾਈਵਰ ਸੀਗਾ ਜੀ ਇਹਨੂੰ 7 ਦਿਨ ਪਹਿਲਾਂ ਹੀ ਡਰਾਈਵਰ ਰੱਖਿਆ ਸੀਗਾ ਹਜੇ ਇਹਨਾਂ ਨੇ ਤੇ 7 ਦਿਨ ਤੋਂ ਉਹ ਫਿਰ ਭੇਤ ਪਾ ਗਿਆ ਪੀੜਾ ਦੇ ਘਰ ਦੇ ਵਿੱਚ ਚਾਬੀਆਂ ਜਿੱਦਾਂ ਲੇਡੀ ਜਦੋਂ ਕਹੇ ਸੀਗੇ ਕਿੱਥੇ ਸੀਗਾ ਕਿੱਥੇ ਨਹੀਂ ਸੀ ਸੋ ਇਹਦੀ ਮਨਸ਼ਾ ਜਿਹੜੀ ਸੀਗੀ ਇਹਦੀ ਪੁੱਛ ਕੇ ਇਸ ਤਰ੍ਹਾਂ ਨੇ ਆਇਆ ਕਿ ਜਿਹੜਾ ਹੈਗਾ ਬਹੁਤ ਜਲਦੀ ਅਮੀਰ ਬਰਨਾ ਚਾਹੁੰਦਾ ਸੀਗਾ ਉਸ ਦੇ ਚੱਕਰ ਦੇ ਵਿੱਚ ਇਹਨੇ ਚੋਰੀ ਕੀਤੀ ਕਿੰਨੇ ਸਾਲ ਤੋਂ ਡਰਾਈਵਿੰਗ ਕਰ ਰਹੇ ਹੋ ਸੀ ਇਹਨਾਂ ਦੇ ਨਹੀਂ ਇਹਨਾਂ ਕੋਲ 7 ਦਿਨ ਪਹਿਲਾਂ ਹੀ ਲੱਗਾ ਆ ਇਸ ਤੋਂ ਪਹਿਲਾਂ ਕੀ ਕਰਦਾ ਰਿਹਾ ਸੀ ਇਸ ਤੋਂ ਪਹਿਲਾਂ ਦੇ ਬਸ ਉਦਾਂ ਹੀ ਗੱਡੀ-ਗੁੱਡੀ ਚਲਾਉਂਦਾ ਰਿਹਾ ਸੀ ਪਹਿਲਾਂ ਵੀ ਕਿਸੇ ਕੇਸ 'ਚ ਇਹਨੂੰ ਬੋਲੂ ਰਿਹਾ ਨਹੀਂ ਹਜੇ ਤੱਕ ਹੈ ਪੜਿਆ ਇਹ ਪਲੱਸ 2 ਕੀਤੀ ਹੋਈ ਹੈ ਜੀ ਇਹਨੇ ਬੱਲਾਤ ਜੀ ਮਾਰ ਗਿਆ ਕਿ ਜਲਦਾ ਅਮੀਰ ਬਣਦੇ ਜਿਹੜੇ ਹੈਗੇ ਆ ਉਹਦੇ ਵਿੱਚ ਜਾ ਹੈਗਾ ਜੀ ਟੋਟਲ ਗਹਿਣਾ ਪਾ ਕੇ ਕਿੰਨੀ ਕੰਟੀ ਰਿਕਵਰੀ ਹੋਈ ਹੈ ਟੋਟਲ ਇਹ ਟੋਟਲ ਜਿਹੜੀ ਹੈਗੀ ਆ 85 ਗ੍ਰਾਮਸ ਆਫ ਜਿਹੜੀ ਹੈਗੀ ਆ ਸੋਨੇ ਦੀ ਹੈਗੀ ਆ ਤੇ ਨਾਲ ਜਿਹੜਾ ਹੈਗਾ 70000 ਰੁਪਏ ਕੈਸ਼ ਟੋਟਲ ਨੁੱਟ ਕਿੰਨੇ ਦੀ ਕਰਦੇ ਨੇ ਲਿਖਾਈ ਸੀ ਤੁਸੀਂ ਆਪ حساب ਲਾ ਲਓ ਕਿ 80 8 ਜੋ ਅੱਜ ਦਾ ਸੋਨੇ ਦਾ ਰੇਟ ਹੈਗੇ ਇੰਟੂ ਕਰ ਲਓ ਨਹੀਂ ਸਰ ਜਿਹੜੀ ਘਰ ਵਾਲਿਆਂ ਨੇ ਲੁੱਟ ਕਿੰਨੇ ਲਿਖਾਈ ਸੀ ਉਹੀ ਜਿਹੜੀਆਂ ਚੀਜ਼ਾਂ ਲਿਖਾਈ ਸੀ ਉਹੀ ਰਿਕਵਰ ਹੋਈਆਂ ਸਾਰੇ 50000 ਸਾਰੇ ਉਹਨਾਂ ਨੇ ਲਿਖਾਇਆ ਸੀਗਾ 70000 ਲਿਖਾਇਆ ਸੀਗਾ ਉਹ ਵੀ ਪੂਰਾ ਬਰਮਦ ਹੋ ਗਿਆ ਹਾਂਜੀ ਹਾਂਜੀ ਤੇ ਸਾਰੇ ਜਦੋਂ ਵਾਰਦਾ ਤੁਸੀਂ ਬੜੀ ਸੰਸਰੀ ਮਤੀ ਤੇ ਉਸ ਤੋਂ ਬਾਅਦ ਫਿਰ ਕਿਵੇਂ ਇਹ ਪੂਰੇ ਧਿਆਨ ਨਾਲ ਹੋਇਆ ਸਾਰਾ ਕੰਮ ਆ ਗਿਆ ਦੇ ਦੇਖੋ ਜੀ ਇਹ ਤਾਂ ਜਿਹੜੀਆਂ ਹੈਗੀਆਂ ਆਪਰੇਸ਼ਨਲ ਡਿਟੇਲਸ ਹੈਗੀਆਂ ਨੇ ਉਹ ਸ਼ੇਅਰ ਨਹੀਂ ਤੁਹਾਡੇ ਨਾਲ ਕੀਤੀਆਂ ਜਾ ਸਕਦੀਆਂ ਬਟ ਇਹ ਕਾਫੀ ਹਾਰਡਵਰ ਕਰਕੇ ਟੈਕਨੀਕਲੀ ਦਨ ਹੋਰ ਐਨਾਲਿਸਿਸ ਕਰਕੇ ਇਹ ਚੋਰ ਨੂੰ ਜਿਹੜਾ ਸੀਗਾ ਉਹ ਫੜ ਲਿਆ ਗਿਆ ਬਿਕਾਪ ਸਾਹਿਬ ਕੀ ਕਈ ਲੋਗ ਐਸਟਰਾਮਿਕ ਡਰਾਈਵਰਸ ਰੱਖ ਲੈਂਦੇ ਨੇ ਜਿਨ੍ਹਾਂ ਦੀ ਕੋਈ ਨੌਲੇਜ ਨਹੀਂ ਹੁੰਦੀ ਕਈ ਵਾਰ ਪੁਲਿਸ ਵੱਲੋਂ ਕਿਹਾ ਵੀ ਜਾਂਦਾ ਕਿ ਹਰ ਇੱਕ ਵਿਅਕਤੀ ਦਾ ਜਿਹੜਾ ਬਾਇਓ ਡਾਟਾ ਦਿੱਤਾ ਜਾਂਦਾ ਕੀ ਲੱਗਦਾ ਹੈ ਕਿ ਇਹ ਤਾਂ ਕਰਕੇ ਲੋਕ ਜਿਹੜਾ ਇਸ ਤਰ੍ਹਾਂ ਦੇ ਕ੍ਰਾਈਮ ਨੂੰ ਜਿਹੜਾ ਪ੍ਰਫੁੱਲਤ ਕਰਦੇ ਨੇ ਔਰ ਕੀ ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਲੋਕ ਵਸਤਾਈ ਡਰਾਈਵਰ ਰੱਖ ਲੈਂਦੇ ਨੇ ਤੇ ਇਨਫੋਰਮੇਸ਼ਨ ਨਹੀਂ ਦਿੰਦੇ ਜੀ ਬਿਲਕੁਲ ਸਹੀ ਗੱਲ ਹੈ ਤੁਹਾਡੀ ਮੈਂ ਤੁਹਾਡੀ ਮਾਤੇ ਮਰਾਈ ਤੁਹਾਡੇ ਸਾਰੇ ਪ੍ਰੈਸਪੋਰਟਰ ਵੀਰ ਆਏ ਹੋਏ ਨੇ ਸਾਰੇ ਆਪਣੇ ਜਿਹੜੇ ਅੰਮ੍ਰਿਤਸਰ ਦੇ ਨਿਵਾਸੀ ਉਹਨਾਂ ਨੂੰ ਬੇਨਤੀ ਕਰਨਾ ਚਾਹਾਂਗਾ ਕਿ ਕੋਈ ਵੀ ਤੁਸੀਂ ਸਰਵੈਂਟ ਰੱਖਦੇ ਹੋ ਉਹਦੀ ਸਰਵੈਂਟ ਵੈਰੀਫਿਕੇਸ਼ਨ ਕਰਾਓ ਜੇ ਤੁਸੀਂ ਕਿਰਾਏ ਦਾ ਰੱਖਦੇ ਹੋ ਉਹਦੀ ਟੈਨੈਂਟ ਵੈਰੀਫਿਕੇਸ਼ਨ ਕਰਾਓ ਜਿਸ ਤਰ੍ਹਾਂ ਡਰਾਈਵਰ ਰੱਖਦੇ ਉਹਨੂੰ ਜ਼ਰੂਰ ਜਿਹੜਾ ਵੈਰੀਫਾਈ ਕਰੋ ਕਿ ਉਹਦਾ ਪਿਸ਼ੋਕੜ ਕੀ ਹੈਗਾ ਉਹ ਬੰਦਾ ਕ੍ਰਿਮੀਨਲ ਤਾਂ ਨਹੀਂ ਹੈਗਾ ਜੇ ਉਹ ਕ੍ਰਿਮੀਨਲ ਹੈਗਾ ਤਾਂ ਉਹਨੂੰ ਪਤਾ ਕਰਕੇ ਕੰਸਰਨ ਜਿਹੜਾ ਐਸ ਐਚਓ ਹੈਗਾ ਉਹਨੂੰ ਦੱਸਿਆ ਜਾਏ ਸਾਡੇ ਸਾਂਝ ਕੇਂਦਰ ਦੇ ਵਿੱਚ ਜਿਹੜੀ ਪ੍ਰੋਪਰ ਜੜੇ ਦੀ ਹੈਗੀ ਹੈ ਇੱਕ ਉਹ ਵੈਰੀਫਿਕੇਸ਼ਨ ਦੀ ਹੈ ਉਹ ਲਿਸਟ ਹੈਗੀ ਆ ਤੁਸੀਂ ਉਥੋਂ ਜ਼ਰੂਰ ਇਹਦਾ ਫਾਇਦਾ ਲੈ ਕੇ ਆਪਣਾ ਜ਼ਰੂਰ ਮੇਰੇ ਹਿਸਾਬ ਨਾਲ ਹਰ ਬੰਦੇ ਨੂੰ ਜਿਹੜਾ ਵੀ ਬੰਦਾ ਜਿਹਦਾ ਨਹੀਂ ਉਹਨੂੰ ਨੂੰ ਪਤਾ